ਉੱਠਦੇ ਬੈਠਦੇ ਗੋਡਿਆਂ ਗਿੱਟਿਆਂ ਵਿੱਚੋਂ ਕੜਕੜ ਦੀ ਆਵਾਜ਼ ਆਣਾ ਜਾਂ ਫਿਰ ਲੱਤਾਂ ਬਾਹਾਂ ਵਿੱਚ ਦਰਦ ਰਹਿਣਾ, ਇਹ ਨਿਸ਼ਾਨੀ ਹੈ ਕਿਤੇ ਨਾ ਕਿਤੇ ਤੁਹਾਡੇ ਅੰਦਰ ਕੈਲਸ਼ੀਅਮ ਦੀ ਕਮੀ ਦੀ। ਤੇ ਅੱਜ ਮੈਂ ਇਸੇ ਤੋਂ ਉੱਪਰ ਗੱਲ ਕਰਨ ਜਾ ਰਹੀ ਹਾਂ, ਇੱਕ ਲਿਸਟ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਹੁਣ ਸਰਦੀਆਂ ਦੀ ਤਾਂ ਸ਼ੁਰੂਆਤ ਹੋ ਹੀ ਰਹੀ ਹੈ ਤੇ ਇਹ ਸਰਦੀਆਂ ਸਾਨੂੰ ਬਹੁਤ ਐਸੀਆਂ ਸਬਜ਼ੀਆਂ ਔਰ ਫਰੂਟ ਦੇ ਰਹੀਆਂ ਨੇ ਜਿਸ ਵਿੱਚ ਭਰ ਭਰ ਕੇ ਤੁਹਾਨੂੰ calcium ਮਿਲ ਸਕਦਾ ਹੈ। ਤੁਸੀਂ ਆਪਣੀ ਬਾਡੀ ਵਿੱਚ ਕੈਲਸ਼ੀਅਮ ਦੀ ਕਮੀ ਨੂੰ ਦੂਰ ਕਰ ਸਕਦੇ ਹੋ ਔਰ ਸਿਰਫ ਖੁਦ ਹੀ ਨਹੀਂ, ਆਪਣੀ ਪੂਰੀ ਫੈਮਿਲੀ ਨੂੰ, ਕਿਉਂਕਿ ਅੱਜ ਕੱਲ੍ਹ ਤਾਂ ਛੋਟੇ ਬੱਚਿਆਂ ਦੇ ਵਿੱਚ ਵੀ ਜੋ ਹੈ ਗੋਡਿਆਂ ਗਿੱਟਿਆਂ ਚੋਂ ਕੜਕੜ ਦੀ ਆਵਾਜ਼ ਆਣੀ ਸ਼ੁਰੂ ਹੋ ਗਈ ਹੈ। ਸੋ ਇਸ ਲਈ ਉਹਨਾਂ ਦੀ ਕੈਲਸ਼ੀਅਮ ਦੀ ਪੂਰਤੀ ਪੂਰੀ ਹੋਵੇ ਤਾਂ ਜ਼ਰੂਰੀ ਹੈ ਕਿ ਬੱਚੇ ਜੋ ਹੈ ਚੰਗੀ ਡਾਈਟ ਲੈਣ, ਹੱਡੀਆਂ ਮਜ਼ਬੂਤ ਰਹਿਣ, ਕਿਉਂਕਿ ਅਗਰ ਤੁਸੀਂ ਸਹੀ ਏਜ ਦੇ ਨਾਲ ਨਾਲ ਆਪਣੀ ਕੈਲਸ਼ੀਅਮ ਦੀ ਰਿਕੁਆਇਰਮੈਂਟ ਪੂਰੀ ਨਹੀਂ ਕਰਦੇ ਹੋ ਤਾਂ ਵੱਧਦੀ ਉਮਰ ਦੇ ਬਾਅਦ ਫ੍ਰੈਕਚਰ ਦੇ ਚਾਂਸਸ ਬਹੁਤ ਜ਼ਿਆਦਾ ਹੋ ਜਾਂਦੇ ਨੇ। ਜਿਵੇਂ ਕਿ ਵੱਧਦੀ ਉਮਰ ਦੇ ਨਾਲ ਡਿੱਗ ਕੇ ਜਲਦੀ ਫ੍ਰੈਕਚਰ ਹੋ ਜਾਂਦਾ, ਉਸਦਾ ਕਾਰਨ ਇਹੀ ਰਹਿੰਦਾ ਹੈ ਕਿ ਤੁਹਾਡੇ ਅੰਦਰ ਸਾਲਾਂ ਤੋਂ ਜੋ ਹੈ ਕੈਲਸ਼ੀਅਮ ਦੀ ਕਮੀ ਚੱਲ ਰਹੀ ਸੀ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਕਿ ਸਾਡੀ ਡੇਲੀ ਦੀ ਰਿਕੁਆਇਰਮੈਂਟ ਕਿੰਨੀ ਹੁੰਦੀ ਹੈ, ਸਾਨੂੰ ਕਿੰਨਾ ਕੈਲਸ਼ੀਅਮ ਆਪਣੀ ਡਾਈਟ ਨਾਲ ਜ਼ਰੂਰ ਲੈਣਾ ਚਾਹੀਦਾ ਹੈ। ਤਾਂ ਕੋਈ ਵੀ ਤੇਰਾਂ ਸਾਲ ਤੋਂ ਬਾਅਦ ਤੋਂ ਲੈ ਕੇ ਅਡਲਟਸ ਜਿੰਨੇ ਵੀ ਨੇ, ਸਭ ਨੂੰ ਇੱਕ ਹਜ਼ਾਰ ਮਿਲੀਗ੍ਰਾਮ calcium ਡੇਲੀ ਦੀ ਰਿਕੁਆਇਰਮੈਂਟ ਹੈ, ਤੁਹਾਡੇ ਖਾਣੇ ਦੇ ਥਰੂ ਚਾਹੀਦੀ ਹੈ। ਤੇ ਜਦੋਂ ਅਸੀਂ ਅੱਛੀ ਚੀਜ਼ਾਂ, ਕੈਲਸ਼ੀਅਮ ਨਾਲ ਭਰਪੂਰ ਚੀਜ਼ਾਂ ਨਹੀਂ ਖਾ ਰਹੇ ਹੁੰਦੇ ਆ ਤਾਂ ਕੈਲਸ਼ੀਅਮ ਦੀ ਕਮੀ ਹੋ ਜਾਂਦੀ ਹੈ। ਹੁਣ ਤੁਸੀਂ ਖੁਦ ਸਮਝਦਾਰ ਹੋ, ਤੁਸੀਂ ਡੇਲੀ ਜੋ ਖਾਣਾ ਖਾ ਰਹੇ ਹੋ, ਬਾਹਰ ਦਾ ਖਾ ਰਹੇ ਹੋ ਜਾਂ ਘਰ ਦਾ ਖਾ ਰਹੇ ਹੋ, ਔਰ ਘਰ ਦਾ ਵੀ ਅਗਰ ਖਾ ਰਹੇ ਹੋ ਉਸਦੇ ਵਿੱਚ ਕੈਲਸ਼ੀਅਮ ਵਾਲੀਆਂ ਚੀਜ਼ਾਂ ਸ਼ਾਮਿਲ ਕਰਦੇ ਹੋ ਕਿ ਨਹੀਂ? ਜੇ ਨਹੀਂ ਕਰਦੇ ਔਰ ਹੁਣ ਇਹ ਸੋਚ ਰਹੇ ਹੋ ਕਿ ਸਾਨੂੰ ਕਿਵੇਂ ਪਤਾ ਚੱਲੇਗਾ ਕਿਸ ਚੀਜ਼ ਵਿੱਚ ਜ਼ਿਆਦਾ ਕੈਲਸ਼ੀਅਮ ਹੈ, ਮੋਟੇ-ਮੋਟੇ ਤੌਰ ਤੇ ਹਰ ਕੋਈ ਇਹ ਸੋਚਦਾ ਕਿ ਐਪਲ ਖਾਓ, ਇਹ ਬੜੇ ਇੱਕ ਸਭ ਦੇ ਵਿੱਚ ਫੇਮਸ ਹੈ ਗੱਲ ਕਿ ਐਪਲ ਖਾਓ, ਇਸ ਤੋਂ ਸਾਨੂੰ ਕੈਲਸ਼ੀਅਮ ਮਿਲ ਜਾਂਦਾ ਹੈ। ਤਾਂ ਅੱਜ ਮੈਂ ਤੁਹਾਨੂੰ ਲੰਬੀ ਚੌੜੀ ਲਿਸਟ ਦੱਸਣ ਜਾ ਰਹੀ ਹਾਂ, ਸੋ ਧਿਆਨ ਨਾਲ ਸੁਣ ਲੈਣਾ, ਸਮਝ ਕਰ ਲੈਣਾ ਔਰ ਹੋ ਸਕੇ ਤਾਂ ਨੋਟ ਵੀ ਕਰ ਲੈਣਾ, ਕਿਉਂਕਿ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ ਇਹ ਲਿਸਟ ਔਰ ਦੱਸੂੰਗੀ ਕਿ ਕਿਹੜੀ ਚੀਜ਼ ਵਿੱਚ ਸੌ ਗ੍ਰਾਮ ਪਿੱਛੇ ਤੁਹਾਨੂੰ ਕਿੰਨਾ ਕੈਲਸ਼ੀਅਮ ਵੀ ਮਿਲ ਰਿਹਾ ਹੈ, ਤਾਂ ਕਿ ਤੁਸੀਂ ਆਪਣੇ ਦਿਨ ਵਿੱਚ ਥੋੜ੍ਹੇ-ਥੋੜ੍ਹੇ ਚਿਰ ਬਾਅਦ ਇਹ ਚੀਜ਼ਾਂ ਸ਼ਾਮਿਲ ਕਰਕੇ ਆਪਣੀ ਇੱਕ ਹਜ਼ਾਰ ਮਿਲੀਗ੍ਰਾਮ ਦੀ ਜਿਹੜੀ ਰਿਕੁਆਇਰਮੈਂਟ ਹੈ ਨਾ ਤੁਹਾਡੇ ਕੈਲਸ਼ੀਅਮ ਦੀ, ਉਸ ਨੂੰ ਤੁਸੀਂ ਪੂਰੀ ਜ਼ਰੂਰ ਕਰੋ। ਕੈਲਸ਼ੀਅਮ ਦੀ ਡੈਫੀਸ਼ੀਐਂਸੀ ਨਹੀਂ ਹੋਣੀ ਚਾਹੀਦੀ ਹੈ। ਜਦੋਂ ਤੁਸੀਂ ਕੈਲਸ਼ੀਅਮ ਡਾਈਟ ਵਿੱਚ ਨਹੀਂ ਲੈਂਦੇ ਹੋ ਤਾਂ ਬਾਡੀ ਦੇ ਹੋਰ ਕੰਮਾਂ ਵਿੱਚ, ਸਿਰਫ ਬੋਨਸ ਦੇ ਲਈ ਨਹੀਂ, ਸਾਡੀ ਬਾਡੀ ਦੇ ਹੋਰ ਵੀ ਕੰਮਾਂ ਦੇ ਲਈ ਕੈਲਸ਼ੀਅਮ ਦੀ ਜ਼ਰੂਰਤ ਹੁੰਦੀ ਹੈ। ਤਾਂ ਫਿਰ ਸਾਡੀ ਬਾਡੀ ਸਾਡੀ ਹੀ ਬੋਨਸ ਦੇ ਵਿੱਚੋਂ ਕੈਲਸ਼ੀਅਮ ਖਿੱਚਣਾ ਸ਼ੁਰੂ ਕਰ ਦਿੰਦੀ ਹੈ ਤੇ ਹੱਡੀਆਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਚਲੋ ਜੀ, ਤੁਸੀਂ ਵੀ ਪੇਪਰ ਪੈਨ ਲੈ ਕੇ ਬੈਠ ਜਾਓ ਔਰ ਜਾਂ ਫਿਰ ਇਹ ਵੀਡੀਓ ਸੇਵ ਕਰਕੇ ਜ਼ਰੂਰ ਰੱਖ ਲਓ ਔਰ ਹੋਰਾਂ ਨਾਲ ਵੀ ਵੀਡੀਓ ਸ਼ੇਅਰ ਕਰ ਦਿਓ। ਤਾਂ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਜੀ ਕਿਸ ਕਿਸ ਚੀਜ਼ ਤੋਂ ਤੁਹਾਨੂੰ ਕੈਲਸ਼ੀਅਮ ਚੰਗੀ ਮਾਤਰਾ ਵਿੱਚ ਮਿਲੇਗਾ, ਤਾਂ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਖਾਓ ਔਰ ਆਪਣੇ ਅੰਦਰ ਕੈਲਸ਼ੀਅਮ ਦੀ ਪੂਰਤੀ ਜ਼ਰੂਰ ਕਰ ਲਓ। ਸਭ ਤੋਂ ਪਹਿਲਾਂ ਕਾਲੇ ਤਿਲ ਦੀ ਆਪਾਂ ਗੱਲ ਕਰਾਂਗੇ। ਕਾਲੇ ਤਿਲ ਹੋਣ, ਬਰਾਊਨ ਤਿਲ ਹੈ, ਵਾਈਟ ਤਿਲ ਹੈ, ਇਹਨਾਂ ਸਾਰਿਆਂ ਦੇ ਵਿੱਚ ਤੁਹਾਨੂੰ ਭਰ ਭਰ ਕੇ ਕੈਲਸ਼ੀਅਮ ਮਿਲ ਰਿਹਾ ਹੈ। ਸੋ ਸੌ ਗ੍ਰਾਮ ਅਗਰ ਆਪਾਂ ਕਾਲੇ ਤਿਲ, ਬਰਾਊਨ ਜਾਂ ਵਾਈਟ ਤਿਲ ਦੀ ਗੱਲ ਕਰਦੇ ਹਾਂ ਤਾਂ ਉਸ ਦੇ ਵਿੱਚ ਸੋਲਾਂ ਸੌ ਚੌਂਹਠ ਮਿਲੀਗ੍ਰਾਮ ਤੁਹਾਨੂੰ ਕੈਲਸ਼ੀਅਮ ਮਿਲ ਰਿਹਾ ਹੁੰਦਾ ਹੈ।
ਹਾਲਾਂਕਿ ਜਦੋਂ ਆਪਾਂ ਤਿਲ ਦੀ ਗੱਲ ਕਰਦੇ ਹਾਂ ਤਾਂ ਆਪਾਂ ਸੌ ਗ੍ਰਾਮ ਤਾਂ ਇੱਕ ਵਾਰੀ ਨਹੀਂ ਖਾ ਖਾ ਸਕਦੇ ਔਰ ਨਾ ਹੀ ਖਾਣੇ ਚਾਹੀਦੇ। ਸੋ ਇਸ ਲਈ ਕਾਲੇ ਤਿਲ, ਬਰਾਊਨ ਤਿਲ ਜਾਂ ਸਫੇਦ ਤਿਲ ਤੁਸੀਂ ਥੋੜੇ ਥੋੜੇ ਆਪਣੇ ਚਾਹੇ ਸੈਲਡਸ ਦੇ ਰੂਪ ਵਿੱਚ ਜਾਂ ਆਟਾ ਜਿਹੜਾ ਗੁੰਨਦੇ ਹੋ ਨਾ, ਉਸੇ ਦੇ ਵਿੱਚ ਚਾਹੇ ਮਿਕਸ ਕਰ ਲਓ, ਔਰ ਜ਼ਰੂਰ ਥੋੜੇ ਥੋੜੀ ਅਮਾਉਂਟ ਵਿੱਚ ਤੁਹਾਨੂੰ ਲੈਣੇ ਚਾਹੀਦੇ ਨੇ। ਅਗਲੀ ਮੈਂ ਗੱਲ ਕਰਾਂਗੀ ਬਦਾਮ। ਸੌ ਗ੍ਰਾਮ ਬਦਾਮ ਪਿੱਛੇ ਤੁਹਾਨੂੰ ਦੋ ਸੌ ਅਠਾਈ ਮਿਲੀਗ੍ਰਾਮ ਜੋ ਹੈ calcium ਮਿਲ ਜਾਂਦਾ ਹੈ। ਸੋ ਵੈਸੇ ਵੀ ਬਦਾਮ ਤੋਂ ਸਿਰਫ ਸਾਨੂੰ calcium ਹੀ ਨਹੀਂ, ਹੋਰ ਵੀ ਢੇਰ ਸਾਰੇ ਵਿਟਾਮਿਨਸ ਔਰ ਮਿਨਰਲਸ ਤੁਹਾਨੂੰ ਮਿਲਣ ਜਾ ਰਹੇ ਨੇ। ਇਸ ਲਈ ਪੰਜ ਬਦਾਮ ਤਾਂ ਘੱਟੋ ਘੱਟ ਰਾਤ ਨੂੰ ਭਿਗੋ ਦਿਓ, ਸਵੇਰੇ ਛਿਲਕਾ ਉਤਾਰ ਕੇ ਇਹਨਾਂ ਨੂੰ ਖਾਓ ਤਾਂ ਕਿ ਤੁਹਾਨੂੰ ਸਵੇਰ ਦੀ ਸ਼ੁਰੂਆਤ ਦੇ ਨਾਲ ਹੀ ਚੰਗੇ ਵਿਟਾਮਿਨਸ ਔਰ ਮਿਨਰਲਸ ਜੋ ਹੈ ਮਿਲ ਸਕਣ। ਅਗਲੀ ਗੱਲ ਕਰੀਏ ਮੇਥੀ ਦਾਣਾ। ਜੀ ਹਾਂ, ਮੇਥੀ ਦਾਣਾ ਬਹੁਤ ਸਾਰੇ ਅਗਰ ਅਸੀਂ ਕਹੀਏ ਨਾ ਸਾਡੇ ਸਰੀਰ ਦੇ ਦੁੱਖ ਦਰਦ ਦੂਰ ਕਰਨ ਲਈ ਵਰਤਿਆ ਜਾ ਸਕਦਾ ਹੈ, ਤੇ ਸੌ ਗ੍ਰਾਮ ਮੇਥੀ ਦਾਣਾ ਪਿੱਛੇ ਚਾਰ ਸੌ ਦੋ ਮਿਲੀਗ੍ਰਾਮ ਤੁਹਾਨੂੰ calcium ਮਿਲ ਰਿਹਾ ਹੈ। ਸ਼ਲਗਮ ਦੀ ਮੈਂ ਗੱਲ ਕਰਨਾ ਚਾਹੂੰਗੀ। ਸਰਦੀਆਂ ਦੇ ਵਿੱਚ ਜੋ ਸਬਜ਼ੀਆਂ ਆਉਂਦੀਆਂ ਨੇ ਨਾ, ਇਹਨਾਂ ਵਿੱਚ ਭਰ ਭਰ ਕੇ ਤੁਹਾਨੂੰ calcium ਮਿਲਦਾ ਹੈ। ਸੋ ਸ਼ਲਗਮ ਦੀ ਗੱਲ ਕਰੀਏ, ਸੌ ਗ੍ਰਾਮ ਸ਼ਲਗਮ ਦੇ ਵਿੱਚ ਤੁਹਾਨੂੰ ਚੌਂਤੀ ਮਿਲੀਗ੍ਰਾਮ ਜੋ ਹੈ calcium ਮਿਲ ਜਾਂਦਾ ਹੈ। ਹਾਲਾਂਕਿ ਤੁਸੀਂ ਕਹੋਗੇ ਕਿ ਚੌਂਤੀ ਮਿਲੀਗ੍ਰਾਮ ਕਾਫੀ ਘੱਟ ਹੈ, ਲੇਕਿਨ ਸੌ ਗ੍ਰਾਮ ਸ਼ਲਗਮ ਵੀ ਤਾਂ ਅਸੀਂ ਖਾ ਸਕਦੇ ਹਾਂ ਨਾ। ਤਾਂ ਉੱਥੇ ਹੀ ਜੇ ਅਸੀਂ ਕਾਲੇ ਤਿਲ, ਬਦਾਮ, ਮੇਥੀ ਦਾਣਾ ਦੀ ਗੱਲ ਕਰੀਏ ਤੇ ਸੌ ਗ੍ਰਾਮ ਅਸੀਂ ਇੱਕੋ ਵੇਲੇ ਨਹੀਂ ਖਾ ਸਕਦੇ। ਸੋ ਸ਼ਲਗਮ ਸੌ ਗ੍ਰਾਮ ਹੈ, ਚੌਂਤੀ ਮਿਲੀਗ੍ਰਾਮ ਤੁਹਾਨੂੰ ਇਸ ਤੋਂ ਸਿੱਧਾ calcium ਮਿਲ ਰਿਹਾ ਹੈ। ਇਸ ਨੂੰ ਤਾਂ ਚਾਹੇ ਤੁਸੀਂ ਸੈਲਡ ਦੇ ਰੂਪ ਵਿੱਚ ਖਾ ਲਓ ਜਾਂ ਸਬਜ਼ੀ ਬਣਾ ਕੇ ਖਾਓ, ਟੇਸਟੀ ਵੀ ਲੱਗਦਾ ਹੈ ਔਰ ਬਹੁਤ ਸਾਰੇ ਫਾਇਦੇ ਨੇ। ਗਾਜਰ, ਜਿਹੜੀ ਰੈੱਡ ਕਲਰ ਦੀ ਗਾਜਰ ਹੁੰਦੀ ਹੈ, ਸਰਦੀਆਂ ਦੇ ਵਿੱਚ ਅਸੀਂ ਖਾਂਦੇ ਹਾਂ, ਇਸ ਨਾਲ ਵੀ ਸੌ ਗ੍ਰਾਮ ਗਾਜਰ ਦੇ ਨਾਲ ਤੁਹਾਨੂੰ ਇਕਤਾਲੀ ਮਿਲੀਗ੍ਰਾਮ ਜੋ ਹੈ calcium ਮਿਲਣ ਜਾ ਰਿਹਾ ਹੈ। ਅਗਰ ਮੈਂ ਵਿੱਚ ਅਗਰ ਆਪਾਂ ਡਰਾਈ ਫਰੂਟਸ ਤੇ ਫਿਰ ਤੋਂ ਆ ਜਾਈਏ ਤਾਂ ਸੌਗੀ ਜਿਹੜੀ ਆਪਾਂ ਖਾਂਦੇ ਆ, ਕਿਸ਼ਮਿਸ਼ ਜਿਸ ਨੂੰ ਆਪਾਂ ਕਹਿੰਦੇ ਆ, ਉਹ ਵੀ ਸੌ ਗ੍ਰਾਮ ਦੇ ਵਿੱਚ ਤੁਹਾਨੂੰ ਤਿਹੱਤਰ ਮਿਲੀਗ੍ਰਾਮ ਜੋ ਹੈ calcium ਮਿਲ ਰਿਹਾ ਹੈ। ਅੰਜੀਰ, ਅੰਜੀਰ ਦੇ ਵਿੱਚ ਤਾਂ ਢੇਰ ਸਾਰੇ ਫਾਇਦੇ ਹੀ ਫਾਇਦੇ ਨੇ। ਸੋ ਮੈਂ ਪਹਿਲਾਂ ਵੀ ਅੰਜੀਰ ਦੇ ਉੱਪਰ ਵੀਡੀਓ ਬਣਾਈ ਹੈ ਜੋ ਤੁਸੀਂ ਸਾਰਿਆਂ ਨੇ ਬਹੁਤ ਪਸੰਦ ਕੀਤੀ। ਇੱਕ ਅੰਜੀਰ ਰਾਤ ਨੂੰ ਜ਼ਰੂਰ ਭਿਓ ਦਿਓ, ਅਗਲੇ ਦਿਨ ਸਵੇਰੇ ਪਾਣੀ ਤੋਂ ਕੱਢ ਕੇ ਇਸ ਨੂੰ ਤੁਸੀਂ ਖਾ ਲਓ, ਤਾਂ ਇਸ ਦੇ ਨਾਲ ਸੌ ਗ੍ਰਾਮ ਜਿਹੜੀ ਅੰਜੀਰ ਤੋਂ ਸਾਨੂੰ ਉਣਾਸੀ ਮਿਲੀਗ੍ਰਾਮ ਜੋ ਹੈ calcium ਮਿਲਦਾ ਹੈ। ਸੌ ਗ੍ਰਾਮ ਅਸੀਂ ਨਹੀਂ ਖਾਣੀ ਹੈ, ਇੱਕ ਅੰਜੀਰ ਹੀ ਖਾਣੀ ਹੈ ਡੇਲੀ, ਔਰ ਇਸ ਤੋਂ ਤੁਹਾਨੂੰ ਮੈਗਨੀਸ਼ੀਅਮ, ਪੋਟਾਸ਼ੀਅਮ, ਫਾਈਬਰ ਹੋਰ ਵੀ ਢੇਰੋਂ ਫਾਇਦੇ ਮਿਲਣ ਵਾਲੇ ਨੇ। ਸੋ ਜ਼ਰੂਰ ਤੁਸੀਂ ਅੰਜੀਰ ਦਾ ਵੀ ਫਾਇਦਾ ਲੈ ਸਕਦੇ ਹੋ। ਖਜੂਰ ਦੀ ਆਪਾਂ ਗੱਲ ਕਰ ਲਈਏ, ਸੌ ਗ੍ਰਾਮ ਖਜੂਰ ਤੋਂ ਛਿਆਸਠ ਮਿਲੀਗ੍ਰਾਮ ਤੁਹਾਨੂੰ calcium ਮਿਲ ਜਾਂਦਾ ਹੈ। ਅੰਜੀਰ ਤੋਂ ਸਾਨੂੰ ਐਨਰਜੀ ਵੀ ਵਧੀਆ ਮਿਲ ਜਾਂਦੀ ਹੈ ਔਰ ਸਰਦੀਆਂ ਦੇ ਵਿੱਚ ਸਾਨੂੰ ਐਨਰਜੀ ਯੁਕਤ ਚੀਜ਼ਾਂ ਥੋੜੀ ਥੋੜੀ ਦੇਰ ਬਾਅਦ ਖਾਂਦੇ ਰਹਿਣਾ ਚਾਹੀਦਾ। ਇਹ ਨਹੀਂ ਕਿ ਇੱਕੋ ਵਾਰ ਅਸੀਂ ਬਹੁਤ ਜ਼ਿਆਦਾ ਕੁਆਂਟੀਟੀ ਖਾ ਲਈ, ਥੋੜੀ ਥੋੜੀ ਦੇਰ ਬਾਅਦ ਖਾਓ, ਥੋੜੀ ਥੋੜੀ ਕੁਆਂਟੀਟੀ ਖਾਓ। ਆਂਵਲਾ ਜਿਹੜਾ ਹੁੰਦਾ ਹੈ, ਆਂਵਲਾ ਤਾਂ ਵਿਟਾਮਿਨ ਸੀ ਦੇ ਨਾਲ ਭਰਪੂਰ ਹੈ ਹੀ ਹੈ, ਪਰ ਸੌ ਗ੍ਰਾਮ ਆਂਵਲਾ ਦੇ ਨਾਲ ਤੁਹਾਨੂੰ ਵੀਹ ਗ੍ਰਾਮ calcium ਵੀ ਮਿਲ ਰਿਹਾ। ਬਲੈਕਬੈਰੀ ਦੀ ਅਸੀਂ ਗੱਲ ਕਰ ਲਈਏ, ਚੈਰੀਜ਼ ਦੀ ਗੱਲ ਕਰ ਲਈਏ, ਸੌ ਗ੍ਰਾਮ ਦੇ ਵਿੱਚ ਚੌਵੀ ਮਿਲੀਗ੍ਰਾਮ ਇਹ ਵੀ ਤੁਹਾਨੂੰ calcium ਦੇ ਰਹੇ ਨੇ। ਐਪਲ, ਜਦੋਂ ਅਸੀਂ ਸੇਬ ਦੀ ਗੱਲ ਕਰਦੇ ਹਾਂ, ਇਸ ਨੂੰ calcium ਦੇ ਲਈ ਅਸੀਂ ਬਹੁਤ ਵਧੀਆ ਸੋਰਸ ਮੰਨਦੇ ਹਾਂ, ਤਾਂ ਸੌ ਗ੍ਰਾਮ ਐਪਲ ਦੀ ਜੇ ਆਪਾਂ ਗੱਲ ਕਰੀਏ ਤਾਂ ਉਸ ਵਿੱਚ ਤੁਹਾਨੂੰ ਚੌਦਾਂ ਮਿਲੀਗ੍ਰਾਮ calcium ਮਿਲ ਰਿਹਾ ਹੈ।
ਹੁਣ ਮੈਂ ਸਰਦੀਆਂ ਦੀ ਸਬਜ਼ੀਆਂ ਦੀ ਬਾਰ-ਬਾਰ ਜਦੋਂ ਸ਼ੁਰੂਆਤ ਵਿੱਚ ਵੀ ਗੱਲ ਕੀਤੀ ਹੈ, ਤਾਂ ਉਸਦੇ ਪਿੱਛੇ ਰੀਜ਼ਨ ਇਹ ਹੈ ਕਿ ਜਦੋਂ ਆਪਾਂ ਦੇਖੋ ਸਾਗ ਖਾਂਦੇ ਹਾਂ ਨਾ, ਸਾਡੇ ਸਾਰੇ ਘਰਾਂ ਵਿੱਚ ਸਭ ਨੂੰ, ਪੰਜਾਬੀਆਂ ਨੂੰ ਖਾਸ ਤੌਰ ਤੇ ਸਾਗ ਬਹੁਤ ਪਸੰਦ ਹੈ, ਤਾਂ ਸਰੋਂ ਦਾ ਸਾਗ ਜਿਹੜਾ ਸੌ ਗ੍ਰਾਮ ਅਗਰ ਆਪਾਂ ਸਰੋਂ ਦਾ ਸਾਗ ਖਾ ਲੈਂਦੇ ਹਾਂ ਤਾਂ ਇੱਕ ਸੌ ਬਾਨਵੇਂ ਮਿਲੀਗ੍ਰਾਮ ਤੁਹਾਨੂੰ ਇਸ ਤੋਂ calcium ਮਿਲ ਰਿਹਾ। ਚੰਗੀ ਰੇਸ਼ੋ ਤੁਹਾਨੂੰ ਇਸ ਤੋਂ ਮਿਲਣ ਜਾ ਰਹੀ ਹੈ। ਬਾਥੂ ਦੀ ਗੱਲ ਕਰ ਲਈਏ, ਸੌ ਗ੍ਰਾਮ ਬਾਥੂ ਤੋਂ ਇੱਕ ਸੌ ਪੰਤਾਲੀ ਮਿਲੀਗ੍ਰਾਮ ਤੁਹਾਨੂੰ calcium ਮਿਲ ਰਿਹਾ ਹੈ। ਚੁਲਾਈ ਜਿਹੜੀ ਹੁੰਦੀ ਹੈ, ਚਾਹੇ ਰੈੱਡ ਕਲਰ ਦੀ ਹੈ ਚਾਹੇ ਗ੍ਰੀਨ ਕਲਰ ਦੀ ਹੈ, ਸੌ ਗ੍ਰਾਮ ਦੀ ਖਾਓ, ਸੌ ਗ੍ਰਾਮ ਦੇ ਚੁਲਾਈ ਦੇ ਵਿੱਚ ਤੁਹਾਨੂੰ ਤਿੰਨ ਸੌ ਤੀਹ ਮਿਲੀਗ੍ਰਾਮ calcium ਮਿਲਣ ਜਾ ਰਿਹਾ। ਸੋ ਇੱਕ ਹਜ਼ਾਰ ਮਿਲੀਗ੍ਰਾਮ ਰਿਕੁਆਇਰਮੈਂਟ ਹੈ ਡੇਲੀ ਦੀ, ਚਾਹੇ ਮੇਲ ਹੈ ਚਾਹੇ ਫੀਮੇਲ ਹੈ, ਔਰ ਤੇਰਾਂ ਚੌਦਾਂ ਸਾਲ ਤੋਂ ਵੱਧ ਉਮਰ ਦੇ ਚਾਹੇ ਬੱਚੇ ਨੇ। ਸੋ ਤੁਸੀਂ ਖੁਦ ਅੰਦਾਜ਼ਾ ਲਾਓ ਤੁਸੀਂ ਕਿੰਨੀਆਂ ਕੁ calcium ਯੁਕਤ ਚੀਜ਼ਾਂ ਖਾ ਰਹੇ ਹੋ। ਇੱਥੇ ਹੀ ਕਮੀ ਹੋ ਰਹੀ ਹੈ, ਜਿਸ ਕਰਕੇ ਹੱਡੀਆਂ ਕਮਜ਼ੋਰ ਹੋ ਰਹੀਆਂ ਨੇ। ਸਿਰਫ ਹੱਡੀਆਂ ਹੀ ਨਹੀਂ, ਸਾਡੀ ਬਾਡੀ ਦੇ ਹੋਰ ਢੇਰੋਂ ਕੰਮਾਂ ਦੇ ਲਈ calcium ਦੀ ਜ਼ਰੂਰਤ ਹੁੰਦੀ ਹੈ। ਸੋ ਇਹ ਚੀਜ਼ਾਂ ਖਾਓ, ਖੁਦ ਨੂੰ ਹੈਲਦੀ ਰੱਖੋ। ਔਰ ਨਾਲ ਦੀ ਨਾਲ ਜ਼ਰੂਰ ਕਹਿਣਾ ਚਾਹੂੰਗੀ, ਜਿੰਨੇ ਵੀ ਸੀਰੀਅਲਸ ਐਂਡ ਮਿਲਟਸ ਨੇ ਉਹਨਾਂ ਤੋਂ ਵੀ ਸਾਨੂੰ ਬਹੁਤ ਅੱਛੀ ਮਾਤਰਾ ਵਿੱਚ calcium ਮਿਲ ਜਾਂਦਾ ਹੈ। ਅਗਰ ਅਸੀਂ ਖਾਸ ਤੌਰ ਤੇ ਗੱਲ ਕਰੀਏ ਰਾਗੀ, ਰਾਗੀ ਦਾ ਆਟੇ ਦੀ ਰੋਟੀ ਖਾਂਦੇ ਹੋ, ਉਸ ਤੋਂ ਤੁਹਾਨੂੰ ਬਹੁਤ ਅੱਛਾ calcium ਮਿਲ ਜਾਏਗਾ। I hope ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ। ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰੋ ਤਾਂ ਕਿ calcium ਬਾਰੇ ਉਹ ਵੀ ਸਮਝ ਸਕਣ, ਲਿਸਟ ਆਊਟ ਕਰ ਸਕਣ ਕਿ ਅੱਜ ਅਸੀਂ calcium ਦੇ ਲਈ ਕੀ ਕੁਝ ਖਾਣਾ ਹੈ। ਤੋ ਕਮੈਂਟ ਕਰਕੇ ਜ਼ਰੂਰ ਦੱਸਣਾ। ਪੇਜ ਨੂੰ ਹਲੇ ਤੱਕ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਹੀ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ। ਬਹੁਤ ਐਸੀਆਂ ਸਬਜ਼ੀਆਂ ਔਰ ਫਰੂਟ ਦੇ ਰਹੀਆਂ ਨੇ ਜਿਸ ਵਿੱਚ ਭਰ ਭਰ ਕੇ ਤੁਹਾਨੂੰ calcium ਮਿਲ ਸਕਦਾ ਹੈ। ਤੁਸੀਂ ਆਪਣੀ ਬਾਡੀ ਵਿੱਚ calcium ਦੀ ਕਮੀ ਨੂੰ ਦੂਰ ਕਰ ਸਕਦੇ ਹੋ, ਔਰ ਸਿਰਫ ਖੁਦ ਹੀ ਨਹੀਂ ਆਪਣੀ ਪੂਰੀ ਫੈਮਿਲੀ ਨੂੰ, ਕਿਉਂਕਿ ਅੱਜ ਕੱਲ੍ਹ ਤਾਂ ਛੋਟੇ ਬੱਚਿਆਂ ਦੇ ਵਿੱਚ ਵੀ ਜੋ ਹੈ ਗੋਡਿਆਂ ਗਿੱਟਿਆਂ ਚੋਂ ਕੜਕੜ ਦੀ ਆਵਾਜ਼ ਆਣੀ ਸ਼ੁਰੂ ਹੋ ਗਈ ਹੈ। ਸੋ ਇਸ ਲਈ ਉਹਨਾਂ ਦੀ calcium ਦੀ ਪੂਰਤੀ ਪੂਰੀ ਹੋਵੇ ਤਾਂ ਜ਼ਰੂਰੀ ਹੈ ਕਿ ਬੱਚੇ ਜੋ ਹੈ ਚੰਗੀ ਡਾਈਟ ਲੈਣ, ਹੱਡੀਆਂ ਮਜ਼ਬੂਤ ਰਹਿਣ, ਕਿਉਂਕਿ ਅਗਰ ਤੁਸੀਂ ਸਹੀ ਏਜ ਦੇ ਨਾਲ ਨਾਲ ਆਪਣੀ calcium ਦੀ ਰਿਕੁਆਇਰਮੈਂਟ ਪੂਰੀ ਨਹੀਂ ਕਰਦੇ ਹੋ ਤਾਂ ਵੱਧਦੀ ਉਮਰ ਦੇ ਬਾਅਦ ਫ੍ਰੈਕਚਰ ਦੇ ਚਾਂਸਸ ਬਹੁਤ ਜ਼ਿਆਦਾ ਹੋ ਜਾਂਦੇ ਨੇ। ਜਿਵੇਂ ਕਿ ਵੱਧਦੀ ਉਮਰ ਦੇ ਨਾਲ ਡਿੱਗ ਕੇ ਜਲਦੀ ਫ੍ਰੈਕਚਰ ਹੋ ਜਾਂਦਾ, ਉਸਦਾ ਕਾਰਨ ਇਹੀ ਰਹਿੰਦਾ ਹੈ ਕਿ ਤੁਹਾਡੇ ਅੰਦਰ ਸਾਲਾਂ ਤੋਂ ਜੋ ਹੈ calcium ਦੀ ਕਮੀ ਚੱਲ ਰਹੀ ਸੀ।